तरीका ਨੇ لمبے ਕੇਸ ਚਲਦ ਨੇ ਚੱਲੀ ਜਾਣਗੇ ਠੀਕ ਹੈ ਕੱਲ ਨੂੰ ਸਰਕਾਰਾਂ ਵੀ ਚੇਂਜ ਹੋਣੀਆਂ ਨੇ ਹਨਾ ਤੇ ਹੋ ਜਾਣਗੇ ਰੱਦ ਵੀ ਹੋ ਜਾਣਗੇ ਪਰਚੇ ਤੇ ਪਰਚੇ ਨੇ ਬਾਬਾ ਜੀ ਇਹ ਤਾਂ ਮੈਡਲ ਹੁੰਦੇ ਨੇ ਹਨਾ ਤੇ ਜਿੰਮ ਜਿੰਮੇ ਮੈਡਲ ਪਰਚੇ ਲੱਗਦੇ ਨੇ ਮੈਡਲ ਵੱਧਦੇ ਨੇ ਹਨਾ ਇਹ ਤਾਂ ਜਿੰਨੇ ਜ਼ਿਆਦਾ ਪਰਚੇ ਹੋਣਗੇ ਉਨੇ ਜ਼ਿਆਦਾ ਵੈਲੀ ਹੁੰਦੀ ਹੈ ਹਨਾ ਇਹ ਤਾਂ ਸਾਨੂੰ ਪਰਚਿਆਂ ਦਾ ਕੋਈ ਫਰਕ ਨਹੀਂ ਪਹਿਲਾਂ ਵੀ ਬਥੇਰੇ ਪਏ ਹੋਏ ਨੇ ਹਨਾ ਪਹਿਲਾਂ ਵੀ 25 ਪਰਚੇ ਪਿਛਲੇ ਦੋ ਲੰਦੇ ਸੀਗੇ ਉਹ ਵੀ ਰੱਦ ਹੋਏ ਸੀਗੇ ਬਾਅਦ ਚ ਤੇ ਹਣ ਪਰਚਿਆਂ ਤੋਂ ਡਰਨ ਵਾਲੇ ਨਹੀਂ ਹੈਗੇ ਜੇਣਾ ਤੋਂ ਡਰਨ ਵਾਲੇ ਨਹੀਂ ਹੈਗੇ ਨਾ ਤੇ ਸਿੱਧਾ ਤੋਂ ਡਰਨ ਵਾਲੇ ਨਹੀਂ ਹੈਗੇ ਹਨਾ ਜੱਜ ਬੇ ਬਹੁਤ ਨੇ ਹਨਾ ਗੁਰੂਆਂ ਤੋਂ ਸਾਡੇ ਮਿਲੇ ਹੋਏ ਨੇ ਸਾਨੂੰ ਸਾਡੀ ਇਤਿਹਾਸ ਤੋਂ ਮਿਲੇ ਹੋਏ ਨੇ ਸਾਰੀ ਸਾਧ ਸੰਗਤ ਨੂੰ ਪਿਆਰ ਭਰੀ ਸਤਿਕਾਰ ਜਾਂ ਜੀ ਆਖੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਨੂੰ ਅੱਜ ਦੇਣਾ ਨਹੀਂ ਦੇ ਸਕਦੇ ਜਿੰਨੇ ਸੰਖਿਆ ਦੇ ਦੁੱਤੀ ਕੱਲ ਕੋਲ ਦਿੱਤੀ ਜੇ ਜਿੰਨੇ ਪੱਤੇ ਪੱਦਰ ਦੇ ਕੋਲ ਦਿੱਤੀ ਸਾਡੀ ਰਿਹਾਈ ਵਾਸਤੇ ਇੱਕ ਮਹੀਨੇ ਤੋਂ ਉੱਤੇ ਰੇਲਵੇ ਟ੍ਰੈਕ ਸੰਭੂ ਆ ਜਾਮ ਰੱਖਿਆ ਮੇਰੀਆਂ ਮਾਮਾ ਨੇ ਮੇਰੀਆਂ ਪੈਰਾਂ ਦੇ ਥੋੜਾ ਦੇਣਾ ਨਹੀਂ ਦੇ ਸਕਦੇ ਸਾਨੂੰ ਲੋਕ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਥੋੜੇ ਦੇ ਵਕਤ ਪੈਣਾ ਨਾ ਕਿਸੇ ਨੇ ਨਾਲ ਨਹੀਂ ਛੜਨਾ ਤੁਸੀਂ ਸਾਰਿਆਂ ਨੂੰ ਝੂਠਾ ਸਾਬਿਤ ਕਰਤਾ ਕਿ ਕਿੱਥੋਂ ਕੇ ਸਾਡੇ ਨਾਲ ਖੜੇ ਹੋ ਅਸੀਂ ਵੀ ਇੱਕ ਗੱਲ ਕਹਿੰਦੇ ਸੀਗੇ ਕੋਈ ਨਾਲ ਖੜੇ ਨਾ ਖੜੇ ਪਰ ਵਾਹਿਗੁਰੂ ਨੇ ਤਾਂ ਨਾਲ ਖੜਨਾ ਆ ਸਾਡੇ ਤੇ ਵਾਹਿਗੁਰੂ ਸੰਗਤ ਦੇ ਰੂਪ 'ਚ ਸਾਡੇ ਨਾਲ ਖੜਿਆ ਅਸੀਂ ਥੋੜਾ ਦੇਣਾ ਨਹੀਂ ਦੇ ਸਕਦੇ ਇਹ ਜਿੰਦ ਜੀਵ ਦਾ ਕਿਸਾਨੀ ਦੇ ਲੇਖੇ ਲੱਗ ਜੂਗੇ ਪਤ ਦੇ ਲੇਖੇ ਲੱਗ ਜੂਗੇ ਉਦੋਂ ਥੋੜਾ ਦੇਣਾ ਦੇ ਦਾਂਗੇ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ ਜੀ ਇਹ ਕਹਿਣਾ ਚੋਣਿਆ ਸਮੇਂ ਦੀ ਬੀਜੇਪੀ ਸਰਕਾਰ ਪਰ ਵਾਹਿਗੁਰੂ ਨੇ ਤਾਂ ਨਾਲ ਖੜਨਾ ਹੈ ਸਾਡੇ ਇਹ ਵਾਹਿਗੁਰੂ ਸੰਗਤ ਦੇ ਰੂਪ ਦੇ ਸਾਡੇ ਨਾਲ ਖੜਿਆ ਅਸੀਂ ਥੋੜਾ ਦੇਣਾ ਨਹੀਂ ਦੇ ਸਕਦੇ ਇਹ ਜਿੰਦ ਜਿੱਤ ਕਿਸਾਨੀ ਦੇ ਲਈ ਖੇ ਲੱਗ ਜੂਗੀ ਪੰਪ ਦੇ ਲਈ ਖੇ ਲੱਗ ਜੂਗੀ ਉਦੋਂ ਥੋੜਾ ਦੇਣਾ ਦੇ ਦਾਂਗੇ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ ਜੀ ਤੇ ਕਹਿਣਾ ਚੋਣਿਆ ਸਮੇਂ ਦੀ ਬੀਜੇਪੀ ਸਰਕਾਰ ਨੂੰ ਜ਼ਾਲਮ ਸਰਕਾਰ ਨੂੰ ਤੇ ਜ਼ਾਲਮ ਪ੍ਰਸ਼ਾਸਨ ਨੂੰ ਸਭ ਕੁਝ ਕਰਕੇ ਦੇਖ ਰਿਹਾ ਤੁਸੀਂ 540 ਪਲੱਸ ਮੁੰਡੇ ਸਾਡੇ ਫੱਟੜ ਕਰਕੇ ਦੇਖ ਲੇ ਸੁਭਕਰਮ ਸ਼ਹੀਦ ਕਰਕੇ ਦੇਖ ਲਿਆ ਸਾਡੇ ਦੇ ਤਸੱਫਦ ਕਰਕੇ ਦੇਖ ਲਈ ਸਾਨੂੰ ਜੇੜਾ ਜੜਾ ਕੇ ਦੇਖ ਲਿਆ ਫੇਰ ਸਾਨੂੰ ਡਰਾ ਲਿਆ ਜਾਂ ਸਾਨੂੰ ਚੁਕਾ ਲਿਆ ਅਸੀਂ ਡਰਨ ਵਾਲੇ ਨਹੀਂ ਹੈਗੇ ਅਸੀਂ ਝੁਗਣ ਵਾਲੇ ਨਹੀਂ ਹੈਗੇ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ ਐਵੇਂ ਹੀ ਆਪਣੇ ਹੱਕ ਸੱਚ ਦੀ ਲੜਾਈ ਨੂੰ ਲੜਦੇ ਰਹਾਂਗੇ ਗੱਲ ਨਸਲਾਂ ਦੀ ਆਈ ਹੋਈ ਆ ਬੋਲੇ ਤੇ ਬੱਚੇ ਬਾਹਰ ਜਾਣ ਨੂੰ ਕੋਈ ਕੈਨੇਡਾ ਨੂੰ ਕੋਈ ਅਮਰੀਕਾ ਨੂੰ ਉਧਰ ਪਸਾਰ ਗਏ ਜਾਂਦੇ ਨੇ ਕਿਉਂ ਗਏ ਜਾਂਦੇ ਨੇ ਸਾਡਾ ਕੀਤਾ ਮਜ਼ਬੂਤ ਨਹੀਂ ਹੈਗਾ ਜੇ ਸਾਡੀ ਖੇਤੀ ਮਜ਼ਬੂਤ ਹੋਵੇ ਸਾਡੇ ਕੋਲ ਮੈਸਰੀ ਦਾ ਗਰੰਟੀ ਕਾਨੂੰਨ ਹੋਵੇ ਸਾਡੇ ਬੱਚੇ ਇੱਥੇ ਕੀ ਕੀ ਕਰਨ ਆਪਣੀਆਂ ਮਾਵਾਂ ਤੋਂ ਦੂਰ ਨਾ ਹੋੜ ਤੇ ਸਾਡੀ ਤਾਂ ਗੱਲ ਨਸਲਾਂ ਦੀ ਬਣੀ ਹੋਈ ਆ ਲੋਕ ਕਹਿ ਦਿੰਦੇ ਨੇ ਇੱਥੇ ਵੀ ਹਾਂ ਸਾਨੂੰ ਘੰਟਾ ਫालतू ਲੱਗਦਾ ਜੀ ਹੈ ਨਾ ਵੀ ਰਾਸਤੇ ਜਾਪੋਏ ਨੇ ਵੀ ਸਾਨੂੰ ਤਾਂ ਇੱਕ ਘੰਟਾ ਫालतू ਲੱਗਦਾ ਸਾਡੀ ਤਾਂ ਨਸਲਾਂ ਦੀ ਗੱਲ ਆਈ ਹੋਈ ਆ ਤੇ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਸਾਡਾ ਸਾਧ ਤੋਂ ਹੀ ਖਲੜਾਈ ਦੇ ਅੰਦਰ ਸਾਧ ਸੰਗਤ ਦੀ ਪਾਪੇ ਨਾਲ ਕਿਲੇ ਸਾਨੂੰ ਦੋ ਚੀਜ਼ਾਂ ਸੱਚੀ-ਸੁੱਚੀਆ ਦਿੱਤੀਆਂ ਕਿ ਸਾਨੂੰ ਸਾਡਾ ਧਰਮ ਸੱਚਾ-ਸੁੱਚਾ ਦਿੱਤਾ ਤੇ ਦੂਜੀ ਆਪਣੀ ਖੇਤੀ ਆਪਣੀ ਕਿਰਤ ਸੱਚੀ-ਸੁੱਚੀ ਰਹੀਤੀ ਤੇ ਇਹਨਾਂ ਦੀ ਰਾਖੀ ਕਰਨਾ ਸਾਡਾ ਫਰਜ਼ ਆ ਪਪਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਤੇ ਸਾਡਾ ਫਰਜ਼ ਆ ਹਾਂ ਉਹਨਾਂ ਦੀ ਸੋਝ ਦੇ ਪੈਰਾ ਦੇਣਾ ਤੇ ਇਸ ਪਿੱਛੇ ਜੇ ਸਾਨੂੰ ਆਪਣੀ ਜਿੰਦ ਜਾਨ ਵੀ ਕਿਉਂ ਨਹੀਂ ਲਾੜੀ ਪੈਗੀ ਨਾ ਪਰ ਪਿੱਛੇ ਨਹੀਂ ਹਟਾਂਗੇ ਐ ਐਮ ਐਸ ਪੀ ਦਾ ਗਰੰਟੀ ਕਾਨੂੰਨ ਲੈਣਾ ਆ ਤੇ ਕਿਸਾਨਾਂ ਦੀ ਕਰਜ਼ਾ ਮੁਕਤੀ ਕਰਾਣੀ ਆ ਇਸ ਲੜਾਈ ਵਿੱਚੇ ਇਕੱਲੇ ਪੰਜਾਬ ਦੇ ਹਰਿਆਣੇ ਦੇ ਕਿਸਾਨਾਂ ਦਾ ਫਾਇਦਾ ਨਹੀਂ ਹੋਣਾ ਸਾਰੇ ਦੇਸ਼ ਦੇ ਕਿਸਾਨਾਂ ਦਾ ਫਾਇਦਾ ਹੋਣਾ ਜਦੋਂ ਐਮ ਐਸ ਪੀ ਗਰੰਟੀ ਕਾਨੂੰਨ ਬਣਦਾ ਇਹ ਗੱਲ ਆਖਤ ਗੱਲ ਕਹਿਣਾ ਚਾਹੁੰਦੇ ਆ ਆਪਣੇ ਨੌਜਵਾਨਾਂ ਨੂੰ ਆਪਣੀਆਂ ਪੜਾਣ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਪਾਪਾ ਜੀ ਪੰਥ ਨਾਲ ਜੁੜੋ ਗ੍ਰੰਥ ਨਾਲ ਜੁੜੋ ਬਾਣੀ ਨਾਲ ਜੁੜੋ ਜਦੋਂ ਬਾਣੀ ਦੇ ਨਿੱਤ ਨੇਮੀ ਹੋਗੇ ਨਾ ਉਦੋਂ ਲੜਨ ਦਾ ਪਲ ਮਿਲਦਾ ਆ ਪੜੋ ਇਤਿਹਾਸ ਆਪਣੇ ਗੁਰੂਆਂ ਬਾਰੇ ਪੜੋ ਇਤਿਹਾਸ ਕਿਵੇਂ ਸਾਡੇ ਗੁਰੂਆਂ ਨੇ ਰਾਜ ਲੈ ਕੇ ਆਇਆ ਸੀਗਾ ਕਿਵੇਂ ਸਾਡੇ ਗੁਰੂਆਂ ਨੇ ਆਪਣੇ ਹੱਕ ਸੱਚ ਨੀਤੀਆਂ ਦੀਆਂ ਪੱਟੀਆਂ ਪੱਟੀਆਂ ਤਸੱਦਦਾ ਚੱਲੀਆਂ ਆ ਰਹੇ ਨਾਲ ਚਰਾਈਗੇ ਚਰਖਰੀਆ ਤੇ ਚੜੇ ਪੰਖ ਪੰਖ ਕਟਾਏ ਗਏ ਬਾਬਾ ਬੰਦਾ ਸਿੰਘ ਬਹਾਦਰ ਦੇ ਬੱਚੇ ਦਾ ਕਾਲਜ ਉਹਨਾਂ ਨੇ ਮੂੰਹ ਤੇ ਪਾ ਗਏ ਸਾਡੇ ਤੇ ਤਾਂ ਤਸੱਦਦੀ ਕੀ ਹੋਈ ਆ ਉਹਨਾਂ ਦੇ ਨੋਹਾ ਵਰਗੀ ਵੀ ਨਹੀਂ ਹੋਈ ਨੋਹਾ ਦੇ ਕਿਤੇ ਮਿੱਕਿਓ ਉਹਦੇ ਵਰਗੀ ਤਸੱਦਦੀ ਨਹੀਂ ਹੋਈ ਤੇ ਸਾਡੇ ਕੋਲ ਦਾ ਐਨਏ ਐਨਏ ਸਾਡੇ ਸੂਰਮੇ ਜਿਹਨਾਂ ਤੋਂ ਸਾਨੂੰ ਜੱਜ ਵੀ ਮਿਲਦੇ ਨੇ ਠੀਕ ਹੈ ਅਸੀਂ ਅੱਜ ਮਾਡਰਨ ਹੋ ਗਏ ਮਾਡਰਨ ਹੋਣਾ ਪੈਂਦਾ ਆ ਟਾਈਮ ਨਾਲ ਮਾਡਰਨ ਵੀ ਹੋਣਾ ਪੈਂਦਾ ਆ ਪਰ ਜੋ ਸਕੂਨ ਵਾਹਿਗੁਰੂ ਨਾਲ ਜੋੜ ਕੇ ਮਿਲਦਾ ਨਾ ਉਹ ਕਿਤੇ ਨਹੀਂ ਮਿਲਦਾ ਜੋ ਸਿਮਰਨ ਦੇ ਸਕੂਨ ਮਿਲੂਗਾ ਉਹ ਕਿਤੇ ਨਹੀਂ ਮਿਲਦਾ ਤੇ ਅਸੀਂ ਆਏ ਇਸ ਵਾਸਤੇ ਆ ਪੀਆ ਪਾਸ ਪਾਸ ਚ ਖੰਡਤੀ ਜਾਈਏ ਤੇ ਸਾਨੂੰ ਇਤਿਹਾਸ ਪੜਨੇ ਆ ਪੜਨੇ ਕਿਉਂਕਿ ਸਰਕਾਰਾਂ ਦਾ ਜ਼ੋਰ ਲੱਗਿਆ ਹੋਇਆ ਪੰਖੋਲੀ ਖਤਮ ਕਰਨ ਨੂੰ ਤੇ ਆਪਣੀ ਖੇਤੀ ਨੂੰ ਵੀ ਖਤਮ ਕਰ ਲਓ ਪਰਨਾ ਅਸੀਂ ਮਹਾਰਾਜਾ ਰਣਜੀਤ ਸਿੰਘ ਬਾਰੇ ਪਰਨਾ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਪਰਨਾ ਅਸੀਂ ਅਕਾਲੀ ਫੁੱਲਾ ਸਿੰਘ ਬਾਰੇ ਪਰਨਾ ਅਸੀਂ ਹਰੀ ਸਿੰਘ ਨਲੂਏ ਬਾਰੇ ਤੇ ਆਪਣੇ ਭੈਣ ਨੂੰ ਬੇਨਤੀ ਕਰਦੇ ਆ ਵੀ ਪੜੋ ਮਾਤਾ ਜੀਲਕੋੜ ਬਾਰੇ ਪੜੋ ਮਾਤਾ ਗੁੰਜਰੀ ਬਾਰੇ ਪੜੋ ਮਾਤਾ ਮਾਈ ਭਾਗੋ ਬਾਰੇ ਪੜੋ ਬੜੀ ਰਾਣੀ ਬਾਰੇ जिम्मेदारी ਬੜੋ ਵੀ ਜੀ ਨਾ ਤਾਂ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਮੋਟੀਵੇਸ਼ਨ ਮਿਲਦੀ ਹੈ ਸਾਨੂੰ ਸਾਡੀ ਭੈਣ ਨੇ ਜਦੋਂ ਕੰਗੜਾ ਰਣੋਂ ਉੱਤੇ ਮੂੰਹ ਤੇ ਥੱਪੜ ਮਾਰਿਆ 에어ਪੋਰਟ ਦੇ ਉੱਤੇ ਗੁਰਮੀਂਦਰ ਕੋਰ ਸਾਡੀ ਭੈਣ ਨੇ ਸਾਨੂੰ ਉਹਨਾਂ ਤੋਂ ਮੋਟੀਵੇਸ਼ਨ ਲੈਣੀ ਚਾਹੀਦੀ ਆ ਅਸੀਂ ਆਪਣੀ ਜੜਾ ਨਾਲ ਜੁੜ ਕੇ ਰਹਾਂਗੇ ਕਿ ਆਸ ਨਾਲ ਜੁੜ ਕੇ ਰਹਾਂਗੇ ਆਪਣੇ ਹੱਕ 사ੱਚ ਦੀ ਲੜਾਈ ਲੜਾਂਗੇ ਤੇ ਹੱਕ 사ੱਚ ਦੀ ਲੜਾਈ ਸਾਡੇ ਗੁਰੂਆਂ ਨੇ ਕਿਹਾ ਵੀ ਹਾਂ ਆਪਾਂ ਹੱਕ 사ੱਚ ਦੇ ਪਿੱਛੇ ਪਸੇ ਹੀਣ ਵੀ ਹੋਣਾ ਆ ਠੀਕ ਹੈ ਨਾ ਸਾਡੇ ਪਹਿਲਾਂ ਵੀ ਗੁਰੂ ਸੀਧ ਹੁੰਦੇ ਆਏ ਆ ਤੇ ਸਾਰਿਆਂ ਨੇ ਆਪਣੇ ਹੱਥ ਸੱਚ ਵਿੱਚ ਇੱਕ ਕਾਰ ਕਰਕੇ ਜਨਦਾਏ ਨੂੰ ਜਿੱਤਣਾ ਆਇਆ ਹੈ ਟਾਈਮ 'ਚ ਕਾਨੂੰਨ ਸੁਪਰੀਮ ਕੋਰਟ ਦੇ ਆਰਡਰ ਵੀ ਹੋਲੇ ਨੇ ਬੈਰੀਕੇਡ ਵੀ ਖੁੱਲਣਗੇ ਤੇ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਦਾ ਫਲ ਕਰਿਆ ਜਾਵੇ ਗੱਲਬਾਤ ਨਾਲ ਨਹੀਂ ਕਰਨਗੇ ਫਿਰ ਦਿੱਲੀ ਕੁਝ ਕਰਾਂਗੇ ਪਰ ਹੁਣ ਦੀ ਵਾਰ ਮੋਦੀ ਸੋਚ ਰੇਖਾ ਮਾਰ ਕੇ ਕਿ 5 ਸਾਲ ਬਾਅਦ ਤੇ ਆਵਾਂਗੇ ਅੱਤਕ ਦਾ ਤੇਰੇ ਪਾਪ ਦਾ ਕੜਾ ਫੁੱਟ ਗਿਆ ਅੱਧਕ ਤੇਰਾ ਥੋੜ੍ਹ ਕੇ ਦਿਨ ਜਮਾ ਰਫਾਫਾ ਕਰਕੇ ਹਮਗੇ ਇੱਕ ਵਾਰ ਇਲੈਕਸ਼ਨ ਲਿੰਨੀ ਸੰਖਿਆ ਦੇ ਦੂਸਰੀ ਕੱਲ ਕੋਲ ਦਿੱਤੀ ਜਿਹਨੇ ਵੱਡੇ ਪੱਕਰ ਦੇ ਕੋਲ ਦਿੱਤੀ ਸਾਡੀ ਰਿਹਾਈ ਵਾਸਤੇ ਇੱਕ ਮਹੀਨੇ ਤੋਂ ਉੱਤੇ ਰੇਲਵੇ ਟਰੈਕ ਸੱਪੂ ਆਹ ਜਾਮ ਰੱਖਿਆ ਮੇਰੀਆਂ ਮਾਮਾ ਨੇ ਮੇਰੀਆਂ ਪੈਣਾ ਮੇ ਠੋਡਾ ਦੇਣਾ ਨਹੀਂ ਦੇ ਸਕਦੇ ਸਾਨੂੰ ਲੋਕ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਠੋਡੇ ਦੇ ਵੱਤ ਪੈਣਾ ਨਾ ਕਿਸੇ ਨੇ ਨਾਲ ਨਹੀਂ ਖੜਨਾ ਤੁਸੀਂ ਸਾਰਿਆਂ ਨੂੰ ਝੂਠਾ ਸਾਬਿਤ ਕਰਤਾ ਇੱਕ ਠੋਕੇ ਸਾਡੇ ਨਾਲ ਖੜੇ ਹੋ ਅਸੀਂ ਵੀ ਇੱਕ ਗੱਲ ਕਹਿੰਦੇ ਸੀਗੇ ਕੋਈ ਨਾਲ ਖੜੇ ਨਾ ਖੜੇ ਪਰ ਬਾਹਰੀ ਗੁਰੂ ਨੇ ਤਾਂ ਨਾਲ ਖੜਨਾ ਆ ਸਾਡੇ